ਜ਼ਿੰਦਗੀ ਇੱਕ ਸਫ਼ਰ ਹੈ ਸਰੀਰ ਦਾ, ਆਤਮਾ ਦਾ, ਮਨ ਦਾ। ਇਸੇ ਤਰ੍ਹਾਂ ਤੁਹਾਡੀ ਜ਼ਿੰਦਗੀ 'ਚ ਕੁਝ ਗੱਲਾਂ ਇਹੋ ਜਿਹੀਆਂ ਵਾਪਰ ਜਾਂਦੀਆਂ ਨੇ ਜਿਹੜਾ ਤੁਹਾਡਾ ਇੱਕ ਹਿੱਸਾ ਲੱਗਣ ਲੱਗ ਜਾਂਦੀਆਂ ਨੇ। ਅੱਜ ਜੋ ਜੀਵਨ ਅਸੀਂ ਜਿਉ ਰਹੇ ਹਾਂ, ਉਹਦੇ ਵਿੱਚ ਸਾਂਝਾ ਘਰ ਸਾਨੂੰ ਆਪਣੇ ਆਪ ਦਾ ਹੀ ਹਿੱਸਾ ਨਜ਼ਰ ਆਉਂਦਾ ਹੈ ਅਤੇ ਇਹਦਾ ਵੀ ਇੱਕ ਸਫ਼ਰ ਸ਼ੁਰੂ ਹੋ ਗਿਆ। ਆਮ ਤੌਰ 'ਤੇ ਸਫ਼ਰ ਨੂੰ ਅਸੀਂ ਮਹੀਨਿਆਂ, ਘੰਟਿਆਂ, ਮਿੰਟਾਂ 'ਚ ਵੰਡਿਆ ਹੁੰਦਾ ਅਤੇ ਨਵਾਂ ਸਾਲ ਆਉਣ ਵਾਲਾ, ਨਵੇਂ ਸਾਲ ਦੀਆਂ ਗੱਲਾਂ, ਬੀਤੇ ਹੋਏ ਸਾਲ ਦੀਆਂ ਗੱਲਾਂ ਅਸੀਂ ਸਾਰਿਆਂ ਕਰਦੇ ਹਾਂ। ਇਸ ਸਫ਼ਰ ਦੇ ਦੌਰਾਨ ਕੁੱਲ ਮਿਲਾ ਕੇ ਮਕਸਦ ਤਾਂ ਇੱਕੋ ਹੀ ਹੁੰਦਾ ਕਿ ਅਸੀਂ ਆਪਣੇ ਅੰਦਰ ਦੀ ਅਵਸਥਾ ਨੂੰ ਕਿੰਨਾ ਕੁ ਬਦਲ ਪਾਏ। ਅਸੀਂ ਸ਼ੁਕਰਗੁਜ਼ਾਰ ਹਾਂ ਕਿ ਜਿਹੋ ਜਿਹਾ ਇਹ 2025 ਸਾਡੇ ਲਈ ਅਤੇ ਸਾਂਝੇ ਘਰ ਲਈ ਚੜ੍ਹਿਆ ਸੀ ਅਤੇ ਨਾ 2025 ਤੇ ਸ਼ੁਰੂਆਤ ਵਾਲਾ ਸਾਂਝਾ ਘਰ ਹੈ, ਬਿਹਤਰ ਬਣਿਆ ਅਤੇ ਅਸੀਂ ਵੀ ਆਪਣੇ ਆਪ ਨੂੰ ਬਿਹਤਰ ਹਾਲਤ ਵਿੱਚ ਮਹਿਸੂਸ ਕਰ ਰਹੇ ਹਾਂ, ਸ਼ੁਕਰਾਨੇ ਨਾਲ ਭਰੇ ਹੋਏ ਹਾਂ, ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦੇ। ਸਫ਼ਰ ਦੇ ਵਿੱਚ ਉਹ ਉਤਰਾਵਾਂ ਚੜ੍ਹਾਵਾਂ ਦੀ ਕੱਢਦਾ, ਸਹਾਈ ਵੀ ਹੁੰਦਾ, ਭਰਮ ਟੁੱਟਦੇ ਨੇ, ਤਕਲੀਫਾਂ ਦਰਦਾਂ 'ਚ ਵੀ ਨਿਕਲਦੇ ਹਾਂ, ਪਰ ਯਾਤਰਾ ਹਰ ਰੋਜ਼ ਉਚਾਈਆਂ ਵੱਲ ਨੂੰ ਵਧ ਰਹੀ ਹੈ। ਇਸ ਸਾਂਝੇ ਘਰ ਦੇ 2025 ਦੇ ਸਫ਼ਰ ਨੂੰ ਕਹਿਣ ਲਈ ਹਰਮਿੰਦਰ ਨੇ ਕੁਛ ਲਿਖਿਆ, ਮੇਰੇ ਖਿਆਲ 'ਚ ਉਹ ਸਾਂਝਾ ਕਰਨਾ ਚਾਹੂਗੀ, ਜਿਹਦੇ ਵਿੱਚ ਉਹਨੇ ਮਹੀਨਿਆਂ ਦੇ ਹਿਸਾਬ ਨਾਲ 2025 ਦੀ ਜਨਵਰੀ ਤੋਂ ਲੈ ਕੇ 2025 ਦੇ ਦਸੰਬਰ ਤੱਕ ਜੋ ਵੀ ਸਾਂਝੇ ਘਰ 'ਚ ਮੋਟਾ-ਮੋਟਾ ਵਾਪਰਿਆ, ਉਹਦਾ ਉਹ ਜ਼ਿਕਰ ਕੀਤਾ ਅਤੇ ਮੈਨੂੰ ਲੱਗਦਾ ਤੁਸੀਂ ਸਾਰੇ ਪਸੰਦ ਕਰੋਗੇ। ਜੇ ਪਸੰਦ ਕੀਤਾ, ਇਹਨੂੰ ਸ਼ੇਅਰ ਜ਼ਰੂਰ ਕਰਿਓ। ਲਓ ਜੀ ਹਰਮਿੰਦਰ ਜੀ, ਸੁਣਾ ਦਿਓ ਆਪਣੀ ਗਾਥਾ।
ਹਾਂਜੀ, ਮੈਂ ਸੁਣਾਉਣੀ ਆ ਜੀ ਸਾਂਝੇ ਘਰ ਦਾ 2025 ਦਾ ਸਫ਼ਰ, ਸਾਲ ਦੀ ਵਿਆਖਿਆ ਮਹੀਨਿਆਂ ਦੇ ਵਿੱਚ।
ਠੀਕ ਹੈ
ਕਈ ਵਾਰ ਅਸੀਂ ਕਹਿੰਦੇ ਹਾਂ ਸਾਲ ਬਹੁਤ ਵੱਡਾ, ਪਰ ਜਦ ਅਸੀਂ ਮਹੀਨਿਆਂ ਦੇ ਵਿੱਚ ਜਾਂਦੇ ਹਾਂ ਤਾਂ ਲੱਗਦਾ ਵੀ ਬਸ ਇੰਨੀ ਛੇਤੀ ਟਾਈਮ ਲੰਘ ਗਿਆ।
ਜੀ।
2025 ਦੀ ਜਨਵਰੀ ਜਦੋਂ ਆਈ ਸੀ, 2025 ਦੀ ਜਨਵਰੀ ਜਦੋਂ ਆਈ ਸੀ, ਉਹਦੀ ਵੀ ਨਵੀਂ ਬਹੂ ਵਾਂਗ ਪੂਰੀ ਚੜ੍ਹਾਈ ਸੀ।
ਬਿਲਕੁਲ।
ਸਾਨੂੰ ਸਾਂਝੇ ਘਰ ਵਿੱਚ ਸਾਡੀ ਧੀ ਮਿਲਣ ਆਈ ਸੀ। ਉਹਦੇ ਨਾਲ ਚਾਈਂ ਚਾਈਂ ਅਸੀਂ ਲੋਹੜੀ ਵੀ ਮਨਾਈ ਸੀ।
ਸਾਡੀ ਧੀ ਹੈ ਜੀ ਰੂਪਜੋਤ ਕੌਰ, ਸਾਡਾ ਮਾਣ ਹੈ, ਬੜੀ ਸਟਰੋਂਗ ਬੇਟੀ ਹੈ ਅਤੇ ਸੱਚਮੁੱਚ ਹੀ ਅੱਜ ਤੱਕ ਵੀ ਉਹ ਯਾਦ ਨਹੀਂ ਭੁੱਲੀ, ਉਹਦੇ ਨਾਲ ਬਿਤਾਇਆ ਸਮਾਂ ਉਹ ਵੀ ਨਹੀਂ ਭੁੱਲੀ ਅਤੇ ਕਾਫੀ ਕੁਛ ਉਹਨਾਂ 15 ਦਿਨਾਂ 'ਚ ਵਾਪਰਿਆ ਸੀ, ਉਹਦਾ ਜ਼ਿਕਰ ਹੈ।
ਹਾਂਜੀ ਹਾਂਜੀ।
ਜੀ
ਤੇ ਉਹਦੇ ਨਾਲ ਨਾਲ ਬੀਬੀਆਂ ਦੇ ਗਿੱਧੇ ਵਿੱਚ ਵੀ ਪੂਰੀ ਗਰਮਾਈ ਸੀ, ਕਿਉਂਕਿ ਲੋਹੜੀ ਵੇਲੇ ਸਾਡੇ ਪਿੰਡ ਦੇ।
ਜੀ। ਲੋਹੜੀ ਮੇਲਾ ਹੋਇਆ ਜਿਹੜਾ ਕਿ ਹੁਣ ਵੀ ਹੋਣ ਜਾ ਰਿਹਾ ਜਨਵਰੀ 10 ਤੇ 11 ਨੂੰ।
ਹਾਂਜੀ।
ਪਿਛਲੀ ਜਨਵਰੀ ਨੂੰ ਵੀ ਲੋਹੜੀ ਮੇਲਾ ਹੋਊਗਾ।
ਹੋਇਆ ਸੀ।
ਹੋਇਆ ਸੀ। ਸੋ ਇਹ ਪਿਛਲੀ ਜਨਵਰੀ ਦੀ ਗੱਲ ਆ। ਹੁਣ ਫਰਵਰੀ ਸਾਰੀ, ਕਈ ਵਾਰ ਆਪਾਂ ਸੋਚਦੇ ਹਾਂ ਕਿ ਅਸੀਂ ਆਹ ਮਹੀਨੇ 'ਚ ਕੀ ਕੀਤਾ ਜਾਂ ਆਹ ਦਿਨ 'ਚ ਕੀ ਕੀਤਾ।
ਜੀ। ਹੂੰ ਹੂੰ
ਦੇਖੋ ਫਰਵਰੀ 'ਚ ਆਪਾਂ ਕੀ ਕੀਤਾ। ਫਰਵਰੀ ਸਾਰੀ ਅਸੀਂ ਧੂਣੀ ਕੋਲ ਬੈਠ ਕੇ ਲੰਘਾਈ ਸੀ।
ਜੀ,
ਗੱਚਕ ਤੇ ਮੂੰਗਫਲੀ ਦੀ ਪੂਰੀ ਬੋਰੀ ਹੀ ਮੁਕਾਈ ਸੀ।
ਬਿਲਕੁਲ।
ਠੰਡ ਕਿਵੇਂ ਰਹੀ ਇਸ ਸਾਲ, ਬਸ ਗੱਲ ਉੱਥੇ ਹੀ ਮੁਕਾਈ ਸੀ। ਸ਼ੁਰੂ ਠੰਡ ਤੋਂ ਹੁੰਦੀ ਸੀ, ਠੰਡ ਤੇ ਹੀ ਐਂਡ ਹੋ ਜਾਂਦੀ ਸੀ। ਸੋ ਫਰਵਰੀ ਤਾਂ ਆਪਾਂ ਇਦਾਂ ਬੈਠ ਕੇ ਹੀ ਕੱਢੀ ਆ। ਹੋਲਾ ਮਹੱਲਾ ਤੇ ਹੋਲੀ ਅਸੀਂ ਮਾਰਚ 'ਚ ਮਨਾਈ ਸੀ। ਸਿੰਘਾਂ ਅਤੇ ਘੋੜਿਆਂ ਨੇ ਰੌਣਕ ਪੂਰੀ ਲਾਈ ਸੀ।
ਬਿਲਕੁਲ। ਗੁਰੂ ਦੇ ਸਿੰਘ ਖਾਲਸਾਈ ਫੌਜਾਂ ਅਨੰਦਪੁਰ ਸਾਹਿਬ ਨੂੰ ਜਦੋਂ ਜਾਂਦੀਆਂ ਨੇ, ਉਹ ਸਾਂਝੇ ਘਰ ਵੀ ਰੁਕਦੀਆਂ ਨੇ ਤੇ ਉਸ ਚੀਜ਼ ਨੂੰ ਵੀ ਅਸੀਂ ਖੂਬ ਮਾਣਿਆ ਸੀ।
ਹਾਂਜੀ,
ਬਿਲਕੁਲ।
ਖੂਬ ਮਾਣਿਆ ਜੀ। ਤੇ ਇਸੇ ਮਹੀਨੇ ਸ਼ੁਰੂਆਤ ਪੂਲ ਨੇ ਕਰਾਈ ਸੀ।
ਹੂੰ
ਪੂਲ ਵੀ ਆਪਾਂ ਤਕਰੀਬਨ ਹੋਲੀ ਵੇਲੇ ਸ਼ੁਰੂ ਕਰਦੇ ਹਾਂ।
ਬਿਲਕੁਲ।
ਹੁਣ ਦੇਖੋ ਜੀ, ਅਪ੍ਰੈਲ ਦਾ ਕੀ ਕਹਿਣਾ, ਜਦੋਂ ਵਿਸਾਖੀ ਸਾਂਝੇ ਘਰ 'ਚ ਕਰਾਈ ਸੀ।
ਹਾਂ, ਇੱਕ ਯਾਦਗਾਰੀ ਹੋ ਨਿਬੜੀ ਸਾਂਝੇ ਘਰ ਦੀ ਵਿਸਾਖੀ ਦਾ ਮੇਲਾ।
ਬਹੁਤ ਜ਼ਿਆਦਾ। ਹਾਂਜੀ।
ਬਿਲਕੁਲ।
ਤੇ ਗਾਇਕੀ ਮੰਡੇਰ ਭਰਾਵਾਂ ਦੀ ਨੇ, ਗਾਇਕੀ ਮੰਡੇਰ ਭਰਾਵਾਂ ਦੀ ਨੇ ਧੱਕ ਪੂਰੀ ਪਾਈ ਸੀ।
ਉਹਦੀਆਂ ਵੀਡੀਓ ਇੰਨੀਆਂ ਕੁ ਵਾਇਰਲ ਹੋਈਆਂ ਕਿ ਉਹ ਬੱਚੇ ਅੱਜ ਬਹੁਤ ਬੁਲੰਦੀਆਂ ਨੂੰ ਛੂਹ ਰਹੇ ਨੇ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਉਹਨਾਂ ਦੀ ਸਭ ਤੋਂ ਵੱਧ ਵਾਇਰਲ ਹੋਣ ਵਾਲੀ ਵੀਡੀਓ ਸਾਂਝੇ ਘਰ 'ਚ ਬਣੀ ਸੀ।
ਸਾਂਝੇ ਘਰ 'ਚ। ਤੇ ਵਿਸਾਖੀ ਦਾ ਮੇਲਾ ਬਹੁਤ ਹੀ,
ਮੰਡੇਰ ਬ੍ਰਦਰਜ਼, ਤੁਸੀਂ ਵੀ ਦੇਖਿਓ, ਪੁਰਾਣੇ ਪੁਰਾਤਨ ਗਾਇਕੀ ਨੂੰ ਗਾਉਂਦੇ ਨੇ।
ਹਾਂਜੀ,
ਉਹਨਾਂ ਦੇ ਫਾਦਰ ਸਾਹਿਬ ਨੇ ਸ਼ੁਰੂ ਕੀਤੀ ਹੈ। ਇੱਕ ਮਾਣ ਵਾਲੀ ਗੱਲ ਹੈ ਕਿ ਪਿਓ ਦੇ ਨਾਲ ਪੁੱਤ ਖੜ੍ਹ ਕੇ ਗਾਉਂਦੇ ਨੇ ਤੇ ਮਾਣ ਵਾਲੀ ਗੱਲ ਹੈ।
ਤੇ ਮੂਹਰੇ ਮਾਂ ਬੈਠੀ ਸੁਣਦੀ ਵੀ ਆ, ਬਹੁਤ ਹੀ ਵਿਲੱਖਣ ਚੀਜ਼ ਆ ਇਹ।
ਬਿਲਕੁਲ, ਬਹੁਤ ਸੋਹਣਾ, ਬਹੁਤ ਸੋਹਣਾ ਮਾਹੌਲ ਸੀ
ਸੋ ਅਗੇਨ ਮੈਂ ਕਹੂੰਗੀ, ਅਪ੍ਰੈਲ ਦਾ ਕੀ ਕਹਿਣਾ, ਜਦੋਂ ਵਿਸਾਖੀ ਸਾਂਝੇ ਘਰ 'ਚ ਕਰਾਈ ਸੀ, ਗਾਇਕੀ ਮੰਡੇਰ ਭਰਾਵਾਂ ਦੀ ਨੇ ਧੱਕ ਪੂਰੀ ਪਾਈ ਸੀ। ਗਰਮੀ ਥੋੜ੍ਹੀ ਜਿਹੀ ਮਈ ਮਹੀਨੇ ਆਈ ਸੀ।
ਜੀ।
ਗਰਮੀ ਥੋੜ੍ਹੀ ਜਿਹੀ ਮਈ ਮਹੀਨੇ ਆਈ ਸੀ। ਚਰਨਜੀਤ ਨੇ ਮਈ ਕੈਲਗਰੀ ਵਿੱਚ ਬੱਚਿਆਂ ਨਾਲ ਲੰਘਾਈ ਸੀ।
ਬਿਲਕੁਲ।
ਤੇ ਸਾਂਝੇ ਘਰ ਵਿੱਚ ਮੇਰੇ ਕੋਲ ਹੁੰਦਾ ਮੇਰਾ ਭਾਈ ਸੀ।
ਭਗਤ ਵੀਰ ਸਿਹਤ ਪੱਖੋਂ ਠੀਕ ਨਹੀਂ ਬਹੁਤਾ, ਪਰ ਉਹ ਕਿਸੇ ਵਜ੍ਹਾ ਕਰਕੇ ਉਹਨੂੰ ਇੱਥੇ ਰਹਿਣ ਦਾ ਮੌਕਾ ਮਿਲਿਆ, ਹਰਮਿੰਦਰ ਨੂੰ ਵੀ ਆਪਣੇ ਭਰਾ ਨਾਲ, ਤੇ ਮੈਂ ਆਪਣੇ ਬੱਚਿਆਂ ਕੋਲ ਗਿਆ ਹੋਇਆ ਸੀ, ਉਹ ਵੀ ਸਮਾਂ ਬਹੁਤ ਵਧੀਆ ਸਮਾਂ ਸੀ।
ਹਾਂਜੀ ਹਾਂਜੀ, ਮੈਂ ਪੂਰਾ ਵਧੀਆ ਟਾਈਮ ਸਪੈਂਡ ਕੀਤਾ। ਹਾਂਜੀ, ਦੋਨੇ ਧਿਰਾਂ ਨੇ ਅਸੀਂ ਬਹੁਤ ਹੀ ਵਧੀਆ ਟਾਈਮ ਸਪੈਂਡ ਕੀਤਾ।
ਅਸੀਂ ਕੈਲਗਰੀ ਦੇ ਦੋਸਤਾਂ ਮਿੱਤਰਾਂ ਨਾਲ ਬੜਾ ਆਨੰਦ ਲਿਆ ਤੇ ਉਹਦਾ ਵੀ ਇੱਕ ਸ਼ੁਕਰਾਨਾ ਫੀਲ ਹੋਇਆ
ਕੜੇਲ ਕੱਢ ਧੁੱਪ ਤੇ ਗਰਮੀ ਜੂਨ ਨੇ ਦਿਖਾਈ ਸੀ।
ਜੀ।
ਜੂਨ ਦਾ ਜ਼ਿਕਰ ਹੋ ਰਿਹਾ ਜੀ। ਕੜਿੱਲ ਕੱਢ ਧੁੱਪ ਤੇ ਗਰਮੀ ਜੂਨ ਨੇ ਦਿਖਾਈ ਸੀ, ਨਾਲ ਹੀ ਵਤਨਾਂ ਦੀ ਵਾਪਸੀ ਸਰਦਾਰ ਜੀ ਨੇ ਪਾਈ ਸੀ। <laughs> ਜੂਨ 'ਚ ਤੁਸੀਂ ਵਾਪਸ ਆ ਗਏ ਸੀ ਜੀ।
ਜੀ।
ਜੁਲਾਈ ਵਿੱਚ ਵਿਪਤਾ ਹੜ੍ਹਾਂ ਨਾਲ ਆਈ ਸੀ ਸਾਡੇ ਪੰਜਾਬ ਤੇ।
ਹਾਂ, ਬਿਲਕੁਲ, ਉਹ ਸਮਾਂ ਪੰਜਾਬ ਲਈ ਬੜਾ ਮੁਸ਼ਕਲ ਦਾ ਸਮਾਂ ਸੀ ਜੀ।
ਹਾਂਜੀ। ਪਰ ਸਲਾਮ ਉਹ ਯੋਧਿਆਂ ਨੂੰ ਜਿਨ੍ਹਾਂ ਨੇ ਏਕੇ 'ਚ ਬਰਕਤ ਦਿਖਾਈ ਸੀ। ਬੰਨ ਲਾਉਣੇ ਦਰਿਆਵਾਂ ਨੂੰ ਇਹ ਪੰਜਾਬੀਆਂ ਦੀ ਕਮਾਈ ਸੀ, ਇਹ ਪੰਜਾਬੀਆਂ ਦੀ ਕਮਾਈ ਸੀ। ਵਾਕਈ ਦਰਿਆਵਾਂ ਨੂੰ ਬੰਨ ਲਾਤੇ ਸੀ।
ਅਸੀਂ ਉਹ ਵੇਖਿਆ ਜੀ, ਕਿਉਂਕਿ ਆਮ ਕਹਾਵਤ ਆ ਕਿ ਦਰਿਆਵਾਂ ਨੂੰ ਕਦੇ ਬੰਨ ਨਹੀਂ ਲੱਗਦੇ, ਪਰ ਪੰਜਾਬੀਆਂ ਦੇ ਜਜ਼ਬੇ ਨੇ, ਮੈਂ ਸਰੀਰਾਂ ਦੀ ਨਹੀਂ ਕਹੂੰਗਾ, ਪੰਜਾਬੀਆਂ ਦੇ ਜਜ਼ਬੇ ਨੇ ਦਰਿਆਵਾਂ ਨੂੰ ਵੀ ਬੰਨ ਲਾਏ
ਹਾਂਜੀ। ਹਾਂ, ਜਜ਼ਬੇ ਨੇ। ਭੱਜ ਭੱਜ ਹੁੰਦੇ ਮੂਹਰੇ, ਆਪਾਂ ਖੁਦ ਜਾ ਕੇ ਦੇਖਿਆ ਕਿ ਭੱਜ ਭੱਜ ਹੁੰਦੇ ਮੂਹਰੇ ਨਾ ਪਿੱਠ ਕਿਸੇ ਨੇ ਵਿਖਾਈ ਸੀ।
ਜੀ।
ਫਿਰ ਆ ਗਿਆ ਮਹੀਨਾ ਸਾਉਣ ਦਾ।
ਜੀ।
ਮਹੀਨਾ ਸਾਉਣ ਦਾ ਅਗਸਤ ਚ ਆਇਆ ਸੀ। ਮੇਲਾ ਤੀਆਂ ਦਾ ਸਾਂਝੇ ਘਰ 'ਚ ਭੈਣਾਂ ਨੇ ਮਨਾਇਆ ਸੀ। ਘੜਾ ਦੌੜ, ਰੱਸੀ ਖਿੱਚ ਤੇ ਗਿੱਧਾ ਖੂਬ ਪਾਇਆ ਸੀ। ਕੁੜੀਆਂ ਦੀ ਕਿੱਕਲੀ ਨੇ ਸਾਂਝਾ ਘਰ ਵੀ ਘੁਮਾਇਆ ਸੀ। ਕੁੜੀਆਂ ਦੀ ਕਿੱਕਲੀ ਨੇ ਸਾਂਝਾ ਘਰ ਵੀ ਘੁਮਾਇਆ ਸੀ।
2025 ਦਾ ਜਿਹੜਾ ਤੀਆਂ ਦਾ ਮੇਲਾ, ਉਹ ਵਿਰਾਸਤੀ ਖੇਡਾਂ ਦਾ ਮੇਲਾ ਵੀ ਉਹ ਨਿਬੜਿਆ, ਜਿਹਦੇ ਵਿੱਚ ਰੱਸਾਕਸ਼ੀ, ਘੜਾ ਦੌੜ, ਜਿਸ ਤਰ੍ਹਾਂ ਦਾ ਜੋਸ਼ ਤੇ ਦਿਲਚਸਪੀ ਜਿਹੜੀ ਸਾਂਝੇ ਘਰ ਦੇ ਇਸ ਪ੍ਰੋਗਰਾਮ 'ਚ ਬੀਬੀਆਂ ਨੇ ਦਿਖਾਈ ਆ, ਉਹ ਬਾ ਕਮਾਲ ਸੀ
ਘੜਾ ਦੌੜ। ਹਾਂਜੀ। ਭੈਣਾਂ ਦੇ ਕਹਿਣ ਤੇ ਮਾਲ ਪੂੜੇ ਵੀ ਬਣਾਏ ਸੀ।
ਜੀ।
ਭੈਣਾਂ ਦੇ ਕਹਿਣ ਤੇ ਮਾਲ ਪੂੜੇ ਵੀ ਬਣਾਏ ਸੀ। ਕਿੰਨੇ ਕਿੰਨੇ ਖਾਧੇ ਇੱਕ ਦੂਜੇ ਨੂੰ ਗਿਣਾਏ ਸੀ। ਸਾਹ ਥੋੜਾ ਜਿਹਾ ਸਤੰਬਰ ਵਿੱਚ ਆਇਆ ਸੀ, ਜਦੋਂ ਮੌਸਮ ਨੇ ਰੰਗ ਵਟਾਇਆ ਸੀ। ਕੁਦਰਤ ਨੇ ਸੁਹੱਪਣ ਪੂਰਾ ਦਿਖਾਇਆ ਸੀ ਤੇ ਸਾਂਝਾ ਘਰ ਵੀ ਗ੍ਰੀਨਰੀ 'ਚ ਛਾਇਆ ਸੀ।
ਜੀ।
ਸਾਉਣ ਮਹੀਨੇ ਤੋਂ ਬਾਅਦ ਪੂਰੀ ਗ੍ਰੀਨਰੀ ਸਾਰੇ ਆਸੇ-ਪਾਸੇ 'ਚ ਸੀ।
ਬਿਲਕੁਲ
ਕਹਿੰਦੇ ਮਹੀਨੇ ਅਕਤੂਬਰ ਦੀ ਵੀ ਫੁੱਫੜ ਵਾਂਗ ਪੂਰੀ ਚੜ੍ਹਾਈ ਸੀ।
ਜੀ, ਸੋਹਣਾ ਮੌਸਮ ਆਇਆ ਹੈ ਨਾ।
ਕੁਛ ਸਪੈਸ਼ਲ। ਹਾਂ, ਮਹੀਨੇ ਅਕਤੂਬਰ ਦੀ ਵੀ ਫੁੱਫੜ ਵਾਂਗ ਪੂਰੀ ਚੜ੍ਹਾਈ ਸੀ। ਦੁਸਹਿਰਾ ਤੇ ਦੀਵਾਲੀ ਇਸੇ ਮਹੀਨੇ 'ਚ ਆਈ ਸੀ।
ਬਿਲਕੁਲ
ਇਕੱਠੇ ਸੀ ਅਕਤੂਬਰ ਦੇ ਵਿੱਚ ਦੁਸਹਿਰਾ ਤੇ ਦੀਵਾਲੀ। ਲਾਈ ਸੀ ਸਾਂਝੀ ਅਸੀਂ ਤੇ ਦੀਵਾਲੀ ਵੀ ਮਨਾਈ ਸੀ।
ਜੀ।
ਸਾਂਝੇ ਘਰ ਦੇ ਵਿੱਚ ਵੀ ਅਸੀਂ ਸਾਂਝੀ ਲਾਈ ਸੀ ਤੇ ਦੀਵਾਲੀ ਮਨਾਈ ਸੀ। ਸਟਾਫ ਨਾਲ ਰਲ ਕੇ ਦੀਵੇ ਲਾਏ ਸੀ। ਧਿਆਨ ਰੂਬੀ ਦਾ ਵੀ ਰੱਖਿਆ, ਨਾ ਪਟਾਕੇ ਚਲਾਏ ਸੀ।
ਬਿਲਕੁਲ ਜੀ, ਇਹ ਦੀਵਾਲੀ ਦੇ ਵਿੱਚ ਸਾਨੂੰ ਬੜੀ ਖੁਸ਼ੀ ਹੋਈ ਕਿਉਂਕਿ ਸਾਡੇ ਨਾਲ 20-25 ਸਾਡੇ ਸਟਾਫ ਦੇ ਮੈਂਬਰ ਸੀ, ਅਸੀਂ ਇਕੱਠਿਆਂ ਦੀਵਾਲੀ ਮਨਾਈ ਤੇ ਇਕੱਠੇ ਦੀਵੇ ਲਾਏ। ਇਹ ਵੀ ਇੱਕ ਵਿਲੱਖਣ ਜਿਹਾ ਅਨੁਭਵ ਸੀ।
ਹਾਂਜੀ। ਧਿਆਨ ਰੂਬੀ ਦਾ ਵੀ ਰੱਖਿਆ, ਨਾ ਪਟਾਕੇ ਚਲਾਏ ਸੀ। ਸਾਗ ਤੇ ਮੱਕੀ ਦੀ ਰੋਟੀ ਇਸੇ ਮਹੀਨੇ ਤੋਂ ਖਵਾਏ ਸੀ। ਸਾਗ ਤੇ ਮੱਕੀ ਦੀ ਰੋਟੀ ਦੀ ਸ਼ੁਰੂਆਤ ਵੀ ਅਕਤੂਬਰ ਤੋਂ ਹੋ ਚੁੱਕੀ ਸੀਗੀ।
ਬਿਲਕੁਲ, ਜਿਹੜੀ ਹੁਣ ਤੱਕ ਚੱਲ ਰਹੀ ਹੈ।
ਹਾਂਜੀ। ਨਵੰਬਰ ਮਹੀਨਾ ਕੀਤੀ ਠੰਡ ਦੀ ਉਡੀਕ।
ਨਵੰਬਰ ਮਹੀਨਾ ਕੀਤੀ ਠੰਡ ਦੀ ਉਡੀਕ, ਵਿਦੇਸ਼ੀਆਂ ਦੇ ਆਉਣ ਦਾ ਟਾਈਮ ਇਹ ਪੀਕ।
ਬਿਲਕੁਲ।
ਮੌਸਮ ਸੋਹਣਾ ਹੋ ਜਾਂਦਾ, ਸੋ ਬਾਹਰਲੇ ਭੈਣ ਭਰਾ ਆਉਂਦੇ ਨੇ ਫਿਰ।
ਸਾਡੇ ਵਿਦੇਸ਼ੀ ਭੈਣ ਭਰਾ ਸਾਂਝੇ ਘਰ 'ਚ ਵੱਡੀ ਗਿਣਤੀ 'ਚ ਆਉਂਦੇ ਨੇ ਤੇ ਹੁਣ ਤੱਕ ਆ ਰਹੇ ਨੇ।
ਹਾਂਜੀ, ਬਾਹਰੋਂ ਵੀਰਾਂ ਨੇ ਆ ਕੇ ਰੌਣਕ ਪੂਰੀ ਲਾਈ ਸੀ। ਉਹਨਾਂ ਨੇ ਤਾਂ ਰੌਣਕ ਲਾਈ ਲਾਈ ਸੀ, ਕਹਿੰਦੇ ਖੁਸ਼ਬੂ ਸਿਖਰਾਂ ਤੇ ਖੋਆ ਤੇ ਪਿੰਨੀਆਂ ਨੇ ਖੰਡਾਈ ਸੀ। ਸਾਂਝੇ ਘਰ ਦੇ ਵਿੱਚ ਖੋਆ ਤੇ ਪਿੰਨੀਆਂ ਬਣਦੀਆਂ, ਹਰ ਰੋਜ਼ ਹੀ ਬਣਦੀਆਂ ਤਕਰੀਬਨ। ਸੋ ਨਵੰਬਰ ਮਹੀਨੇ ਤੋਂ ਇਹ ਸਾਰਾ ਸਟਾਰਟ ਹੋ ਗਿਆ ਸੀ। ਥੋੜ੍ਹੀ ਜਿਹੀ ਠੰਡ ਥੋੜ੍ਹੀ ਜਿਹੀ ਦਸੰਬਰ ਵਿੱਚ ਆਈ ਸੀ। ਪੋਹ ਦਾ ਮਹੀਨਾ, ਧੁੰਦ 18 ਦਸੰਬਰ ਤੋਂ ਛਾਈ ਸੀ। 18 ਦਸੰਬਰ ਪਹਿਲਾ ਦਿਨ ਸੀ ਜਿੱਦਣ ਤੋਂ।
ਬਿਲਕੁਲ, ਪਹਿਲੀ ਧੁੰਦ, ਹਾਂ।
ਹਾਂਜੀ, ਕਹਿੰਦੇ ਧੂਣੀ ਫਿਰ ਦੁਬਾਰਾ ਸਾਂਝੇ ਘਰ ਚ ਧਖਾਈ ਸੀ।
ਸਾਂਝੇ ਘਰ ਦੀ ਧੂਣੀ ਵੀ ਇੱਕ ਵਿਲੱਖਣ ਜਿਹਾ ਐਕਸਪੀਰੀਅੰਸ ਹੈ, ਜਿੱਥੇ ਅਸੀਂ ਸਾਰੇ ਕਈ ਵਾਰ ਤਾਂ ਸਵੇਰ ਤੋਂ ਹੀ ਬਹਿ ਜਾਂਦੇ ਜਦੋਂ ਠੰਡ ਜ਼ਿਆਦਾ ਹੁੰਦੀ ਹੈ, ਨਹੀਂ ਸ਼ਾਮ ਨੂੰ ਤਾਂ ਜ਼ਰੂਰ ਹੁੰਦੇ ਹਾਂ।
ਹਾਂਜੀ,
ਤੇ ਹੁਣ ਵੀ ਧੂਣੀ ਚੱਲ ਰਹੀ ਹੈ।
ਧੂਣੀ ਵੀ ਫਿਰ ਦੁਬਾਰਾ ਧਖਾਈ ਸੀ। ਯਾਦ ਕਰ ਸ਼ਹੀਦਾਂ ਨੂੰ ਅੱਖ ਵਾਰ-ਵਾਰ ਭਰ ਆਈ ਸੀ। ਦਸੰਬਰ ਪੋਹ ਦਾ ਮਹੀਨਾ, ਸ਼ਹੀਦਾਂ ਦਾ ਮਹੀਨਾ, ਸੋ ਯਾਦ ਕਰਕੇ ਸ਼ਹੀਦਾਂ ਨੂੰ ਅੱਖ ਵਾਰ-ਵਾਰ ਭਰ ਆਈ ਸੀ। ਇਹ ਕੁਰਬਾਨੀਆਂ ਸਾਡੇ ਗੁਰੂਆਂ ਦੀਆਂ, ਸਾਡੀ ਕੀ ਕਮਾਈ ਸੀ। ਇਹ ਕੁਰਬਾਨੀਆਂ ਸਾਡੇ ਗੁਰੂਆਂ ਦੀਆਂ, ਸਾਡੀ ਕੀ ਕਮਾਈ ਸੀ। ਸੋ ਇਹ ਪੂਰੇ ਸਾਲ ਦਾ ਵਰਣਨ ਆ ਜੀ।
ਜੀ।
ਕਹਿੰਦੇ ਸਾਲ ਸੋਹਣਾ ਇਹ ਲੰਘਿਆ, ਸਾਲ ਸੋਹਣਾ ਇਹ ਲੰਘਿਆ, ਮਿਹਰ ਦਾਤੇ ਨੇ ਵਿਖਾਈ ਸੀ। ਪਰ ਇਹਦੇ ਵਿੱਚ ਮੈਂ ਇੱਕ ਗੱਲ ਅਸੀਂ ਨਹੀਂ ਭੁੱਲ ਸਕਦੇ ਦੋਨੇ ਜਾਣੇ, ਸਾਲ ਸੋਹਣਾ ਇਹ ਲੰਘਿਆ, ਮਿਹਰ ਦਾਤੇ ਨੇ ਵਿਖਾਈ ਸੀ, ਇਕੱਲੇ ਅਸੀਂ ਵੀ ਕੀ ਕਰਦੇ, ਹਿੰਮਤ ਸਾਡੇ ਬੱਚਿਆਂ ਨੇ ਦਵਾਈ ਸੀ।
ਬਿਲਕੁਲ। ਬਿਲਕੁਲ ਜੀ, ਸਾਂਝੇ ਘਰ ਦੇ ਸਫ਼ਰ ਦੇ ਵਿੱਚ ਜੋ ਸਾਡੇ ਬੱਚਿਆਂ ਦਾ ਯੋਗਦਾਨ ਹੈ ਉਹ ਬਿਲਕੁਲ ਪਲੇਬੈਕ ਸਿੰਗਰ ਵਰਗਾ ਹੈ ਕਿ ਉਹਨਾਂ ਦੇ ਸਿਰ 'ਤੇ ਜਿਵੇਂ ਉਹਨਾਂ ਨੇ ਪਿੱਛੇ ਜ਼ਿੰਮੇਵਾਰੀ ਨਿਭਾਈ, ਔਖਿਆਈਆਂ 'ਚ ਲੰਘੇ, ਪਰ ਸਾਡੇ ਤੱਕ ਉਹਨਾਂ ਦਾ ਜ਼ਿਕਰ ਨਾ ਕਰਨਾ, ਅਸੀਂ ਆਪਣੇ ਬੱਚਿਆਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਹਾਂ ਹਾਂ, ਬਹੁਤ ਧੰਨਵਾਦ ਕਰਦੇ ਹਾਂ ਜੀ। ਆਓ ਹੁਣ ਚੱਲੀਏ ਸਾਲ 2026 ਵੱਲ।
ਜੀ।
ਆਓ ਹੁਣ ਚੱਲੀਏ ਸਾਲ 2026 ਵੱਲ। 2025 ਦੀ ਪਿੱਛੇ ਰਹਿ ਗਈ ਗੱਲ। ਪਰਮਾਤਮਾ ਸਭ ਦੇ ਮਸਲੇ ਕਰੇਗਾ ਹੱਲ, ਬਸ ਮਿਹਨਤ ਪੂਰੀ ਇਮਾਨਦਾਰੀ ਨਾਲ ਕਰੀ ਚੱਲ, ਬਸ ਮਿਹਨਤ ਪੂਰੀ ਇਮਾਨਦਾਰੀ ਨਾਲ ਕਰੀ ਚੱਲ।
Thank you.
ਇਹ ਸਾਂਝੇ ਘਰ ਦਾ ਸੁਨੇਹਾ ਵੀ ਹੈ ਜੀ।
2025 ਦਾ ਸਫ਼ਰ ਤੇ ਸੁਨੇਹਾ, ਬਹੁਤ ਬਹੁਤ ਮਿਹਰਬਾਨੀ, thank you ਜੀ।
ਸੁਨੇਹਾ। ਸਤਿ ਸ਼੍ਰੀ ਅਕਾਲ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।